ਜਦੋਂ ਦਾ ਪੰਜਾਬ ਸਰਕਾਰ ਨੇ ਪੰਚਾਇਤ ਦੀਆਂ ਚੋਣਾਂ ਕਰਵਾਉਣ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਉਦੋਂ ਤੋਂ ਹੀ ਪਿੰਡਾਂ ਅੰਦਰ ਸਿਆਸੀ ਧੜੇਬੰਦੀਆਂ ਨੇ ਆਪੋ ਆਪਣੇ ਧੜੇ ਦਾ ਸਰਪੰਚ ਬਣਾਉਣ ਲਈ ਮੀਟਿੰਗਾਂ ਤੇਜ਼ ਕਰ ਦਿੱਤੀਆਂ ਹਨ। ਉਸੇ ਲੜੀ ਤਹਿਤ ਅੱਜ ਪਿੰਡ ਭਗੜਾਣਾ ਵਿਖੇ ਦੋ ਧੜਿਆਂ ਵੱਲੋਂ ਐਲਾਨੇ ਗਏ ਆਪੋ ਆਪਣੇ ਸਰਪੰਚੀ ਲਈ ਅਹੁਦੇਦਾਰਾਂ ਨੂੰ ਸਹਿਮਤ ਕਰਕੇ ਕੁਲਦੀਪ ਸਿੰਘ ਵੱਲੋਂ ਹਰਭਜਨ ਸਿੰਘ ਲੱਕੀ ਦੇ ਸਰੋਪਾ ਪਾ ਕੇ ਸਰਬਸਹਿਮਤੀ ਨਾਲ ਸਰਪੰਚ ਚੁਣਨ ਦਾ ਐਲਾਨ ਕੀਤਾ ਹੈ, ਜਿੱਥੇ ਹਰਭਜਨ ਸਿੰਘ ਲੱਕੀ ਨੇ ਸਮੂਹ ਨਗਰ ਨਿਵਾਸੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕੀਤਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਤੇ ਸਭ ਤੋਂ ਵੱਧ
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬਹੁਤ ਧੰਨਵਾਦ ਕਰੂੰਗਾ, ਜਿਨ੍ਹਾਂ ਦੀ ਅੱਜ ਭਗੜਾਣੇ ਦੇ ਹਰ ਇੱਕ ਵਾਸੀ ਤੇ ਕਿਰਪਾ ਹੋ ਗਈ। ਜਿਹੜਾ ਇਹ ਫੈਸਲਾ ਹੈਗਾ ਅਕਾਲ ਪੁਰਖ ਤੋਂ ਬਿਨਾਂ ਨਹੀਂ ਹੋ ਸਕਦਾ। ਇਸ ਤੋਂ ਬਾਅਦ ਮੈਂ ਇਸ ਇਸ ਕੰਮ ਨੂੰ ਕਰਨ ਵਿੱਚ ਜਿਹੜੇ ਵੀ ਇਨਸਾਨ ਨੇ ਯੋਗਦਾਨ ਪਾਇਆ, ਉਹ ਹਰ ਇੱਕ ਇਨਸਾਨ ਦਾ ਦਿਲੋਂ ਧੰਨਵਾਦ ਕਰਦਾ ਕਿ ਆਪਾਂ ਸਾਰਿਆਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਫੈਸਲਾ ਲਿਆ ਹੈ। ਤੇ ਮੈਂ ਅੱਜ ਤੋਂ ਬਾਅਦ ਲੱਕੀ ਨੂੰ ਵੀ ਇਹ ਗੱਲ ਕਹੂੰਗਾ ਵੀ ਸਰਪੰਚ ਪਹਿਲਾਂ ਪਿੰਡ ਦਾ ਹੈਗਾ, ਕਿਸੇ ਵੀ ਬੰਦੇ ਦਾ ਕੰਮ ਹੈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਰਨਾ ਹੈਗਾ। ਇਸ ਲਈ ਤੁਹਾਨੂੰ ਸਾਰੀਆਂ ਪਾਰਟੀਆਂ ਨੇ ਚੁਣਿਆ ਹੈਗਾ। ਸਭ ਤੋਂ ਜ਼ਿਆਦਾ ਧੰਨਵਾਦ ਕੁਲਦੀਪ ਸਿੰਘ ਦਾ ਹੈ, ਜਿਨ੍ਹਾਂ ਨੇ ਇਹ ਫੈਸਲਾ, ਬਹੁਤ ਵੱਡਾ ਫੈਸਲਾ ਹੈਗਾ, ਲਿਆ ਹੈਗਾ। ਇਸ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਧੰਨਵਾਦ ਕਰਦਾ ਵੈਦ ਸਰਦਾਰ ਕੁਲਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਪੰਜ ਸਾਲ ਲਈ ਸੌਂਪੀ ਹੈ। ਮੈਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਤੇ ਕਦੇ ਸਾਨੂੰ ਤੁਹਾਨੂੰ ਕਿਸੇ ਵੀ ਗੱਲ ਦਾ ਕੋਈ ਉਲਾਂਭਾ ਨਹੀਂ ਮਿਲੂਗਾ, ਅਸੀਂ ਇਕੱਠੇ ਚੱਲਾਂਗੇ। ਰਹੀ ਗੱਲ ਪਾਰਟੀ ਦੀ, ਪਹਿਲਾਂ ਜਿੱਦਾਂ ਵੀ ਹੋਇਆ ਮੈਨੂੰ ਨਹੀਂ ਪਤਾ। ਮੈਂ ਪੰਜ ਸਾਲ ਜਿਹੜੇ ਕੱਢੂੰਗਾ, ਨਾ ਮੈਂ ਕਿਸੇ ਪਾਰਟੀ ਦਾ ਸਰਪੰਚ ਹੋਊਂਗਾ, ਨਾ ਝਾੜੂ ਦਾ, ਨਾ ਕਾਂਗਰਸ ਦਾ, ਨਾ ਅਕਾਲੀਆਂ ਦਾ। ਕੱਲ੍ਹ ਨੂੰ ਇਕੱਠ ਹੋਵੇ।
ਕੱਲ੍ਹ ਨੂੰ ਇਕੱਠ ਹੋਵੇ ਅਕਾਲੀਆਂ ਦਾ, ਮੈਂ ਉੱਥੇ ਵੀ ਜਾਊਂਗਾ। ਕੋਈ ਹੁਣ ਤੁਹਾਡੇ 'ਚ ਕੋਈ ਬੰਦਾ ਗੁੱਸਾ ਨਾ ਕਰੇ ਤੇ ਮੈਨੂੰ ਕਹੇ ਨਾ ਆ ਕੇ ਵੀ ਤੂੰ ਉੱਥੇ ਕੀ ਕਰਦਾ ਸੀ। ਮੈਂ ਕਾਂਗਰਸ ਦੇ ਇਕੱਠ 'ਚ ਵੀ ਜਾਊਂਗਾ। ਅੱਜ ਮੈਂ ਮੈਂ ਕਿਤੇ ਸਾਹਮਣੇ ਕਹਿ ਰਿਹਾ, ਮੈਂ ਕਾਂਗਰਸ ਦੇ ਇਕੱਠ 'ਚ ਵੀ ਜਾਊਂਗਾ, ਮੈਂ ਮਾਨ ਦੇ ਇਕੱਠ 'ਚ ਵੀ ਜਾਊਂਗਾ। ਜਿੱਥੇ ਮੇਰੇ ਪਿੰਡ ਦਾ ਸਾਂਝਾ ਕੰਮ ਹੋਊਗਾ, ਮੈਂ ਉੱਥੇ ਜਾਊਂਗਾ, ਚਾਹੇ ਕੋਈ ਫੋਟੋ ਉਤਾਰੇ, ਗੁੱਸਾ ਕਰੇ, ਗਿੱਲਾ ਕਰੇ। ਮੈਂ ਹੁਣੇ ਮਾਫੀ ਮੰਗਦਾ, ਜਿਹਨੇ ਗੁੱਸਾ ਕਰਨਾ ਹੋਊਗਾ ਉਹ ਕਰੀ ਜਾਵੇ। ਮੈਂ ਹੁਣੇ ਮਾਫੀ ਮੰਗਦਾ। ਮੈਂ ਇਸ ਗੱਲ ਤੇ ਕਾਇਮ ਰਹੂੰਗਾ, ਮੈਂ ਕਿਸੇ ਪਾਰਟੀ ਦਾ ਨਹੀਂ। ਦੋ ਸਾਲ ਬਾਅਦ ਪਾਰਟੀ ਬਦਲਦੀ ਹੈ, ਜਿਹੜਾ ਐਮਐਲਏ ਆਊਗਾ ਸਭ ਤੋਂ ਪਹਿਲਾਂ ਸਰੋਪਾ ਮੈਂ ਪਾਊਂਗਾ। ਠੀਕ ਹੈ ਜੀ। ਇਹ ਅੱਛਾ, ਇੱਕ ਗੱਲ ਹੋਰ ਹੈ ਜੀ, ਸਾਰੀ ਪਾਰਟੀਆਂ ਦੇ ਬੰਦੇ ਇੱਥੇ ਪਹੁੰਚੇ ਆ, ਚਾਹੇ ਉਹ ਮੋਹਰੀ ਹੋਣ, ਚਾਹੇ ਉਹ ਸਾਥੀ ਹੋਣ। ਮੇਰੇ ਤੋਂ ਮੇਰੇ ਤੋਂ ਹੁਣ ਮਤਲਬ ਮੈਂ ਪਹਿਲਾਂ ਹੀ ਗਲਤੀ ਮੰਨ ਲੈਂਦਾ ਕਿ ਜਿਹੜਾ ਕੰਮ ਚੰਗਾ ਹੋਊਗਾ ਮੈਂ ਅੱਗੇ ਹੋ ਕੇ ਕਰ ਲੈਣਾ, ਉਹਦੇ 'ਚ ਮੈਨੂੰ ਕੰਮ 'ਚ ਵਿਘਨ ਨਾ ਪਾਇਓ ਜਿਹੜਾ ਚੰਗਾ ਹੋਊਗਾ। ਹਾਂ, ਜੇ ਮੈਂ ਗਲਤ ਕਰਦਾ ਹੋਊਗਾ, ਬਾਂਹ ਤੇ ਆ ਕੇ ਫੜ ਲਿਓ ਵੀ ਬਾਈ ਤੂੰ ਕੀ ਕਰਦਾ। ਪਰ ਜੇ ਵਧੀਆ ਕੰਮ ਚੱਲਦਾ ਹੋਇਆ ਤਾਂ ਵਿੱਚ ਰਾਹ ਦਾ ਕੋਈ ਰੋੜਾ ਨਾ ਬਣੇ। ਦੁਬਾਰਾ ਮੈਂ ਫੇਰ ਧੰਨਵਾਦ ਕਰਦਾ ਸਰਦਾਰ ਕੁਲਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਬਾਈ ਮੈਨੂੰ ਬਹੁਤ ਇੱਜ਼ਤ ਮਾਣ ਬਖਸ਼ਿਆ।
प्रॉपर्टी बेचने और खरीदने के लिए संपर्क करें फेयर डील प्रॉपर्टीज।